ਜਿਹੜਾ ਚੋਣ ਪ੍ਰੋਸੈਸ ਜਿਹੜਾ ਪੰਚਾਇਤਾਂ ਦੀਆਂ ਦਾ punjab ਦੇ ਵਿੱਚ ਚੱਲ ਰਿਹਾ, ਇਹ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਜਿੰਨਾ punjab ਦੇ ਅੰਦਰ ਖੱਜਲ ਖਰਾਬੀ ਨੋਮੀਨੇਸ਼ਨਾਂ ਤੇ ਹੋਈ ਹੈ, ਸ਼ਾਇਦ ਹੀ ਹਿਸਟਰੀ ਦੇ ਵਿੱਚ ਪਹਿਲਾਂ ਕਦੇ ਹੋਈ ਹੋਵੇ ਜਿੰਨੀ ਤਾਂ ਇਹਨਾਂ ਨੇ ਉਹ ਕੀਤੀ। ਔਰ ਕਈ ਬਹਾਨੇ ਲਾ ਕੇ ਸੁਪਰੀਮ ਕੋਰਟ, ਆਪਣਾ ਹਾਈ ਕੋਰਟ ਸਾਹਿਬ ਨੇ ਇਹਨੂੰ ਵੀ ਇਹ ਗੱਲ ਕਹੀ, ਮਾਨਯੋਗ ਅਦਾਲਤ ਨੇ, ਵੀ ਜੇ ਚੁੱਲ੍ਹਾ ਟੈਕਸ ਜਿੰਨਾ ਜਿੰਨਾ ਨੂੰ ਨਹੀਂ ਮਿਲੇ, ਉਹ ਉਹਨਾਂ ਦੇ ਮੌਕੇ 'ਤੇ ਜਾ ਕੇ ਭਾਵੇਂ ਰਾਤ ਨੂੰ ਲਾਓ, ਦਿਨੇ ਲਾਓ ਡਿਊਟੀ, ਉਹ ਪੂਰੀਆਂ ਭਰੋ। ਕਈ ਜਿਹੜੇ ਫਾਰਮ ਨੋਮੀਨੇਸ਼ਨਾਂ ਨੇ ਉਹ ਚੁੱਲ੍ਹਾ ਟੈਕਸ ਦਾ ਬਹਾਨਾ ਲਾ ਕੇ ਇਹਨਾਂ ਨੇ ਕੈਂਸਲ ਕਰਤੇ। ਉਹ ਅਸੀਂ DC ਸਾਹਿਬ ਨੂੰ ਰਿਕੁਐਸਟ ਦੇ ਕੇ ਆਏ ਹੁਣ ਦੁਬਾਰਾ ਵੀ ਚੁੱਲ੍ਹਾ ਟੈਕਸ ਇਹਨਾਂ ਨੇ ਐਫੀਡੇਵਿਟ ਵੀ ਲਿਖਿਆ ਵੀ ਜੇ ਕੋਈ ਨਹੀਂ ਤੇ ਆਪਣਾ ਕੈਸ਼ ਵੀ ਜਮ੍ਹਾਂ ਕਰਾ ਸਕਦੇ ਮੌਕੇ ਤੇ, ਜੇ ਮਤਲਬ ਨੀਤ ਸਾਫ਼ ਹੋਵੇ ਤੇ। ਤੇ ਜੇ ਨੀਤ ਸਾਫ਼ ਸਰਕਾਰ ਦੀ ਆ ਤੇ ਫਿਰ ਤੇ ਚੁੱਲ੍ਹਾ ਟੈਕਸ ਅੱਜ ਵੀ ਮਤਲਬ ਜਮ੍ਹਾਂ ਹੋ ਸਕਦਾ ਸੀ। ਇਸ ਕਰਕੇ ਉਹ ਮੰਗ ਪੱਤਰ ਹੀ ਦੇ ਕੇ ਆਏ। ਸਾਡੀਆਂ ਦੋ ਤਿੰਨ ਪੰਚਾਇਤਾਂ, ਸਰਨਜੀਤ ਸਿੰਘ ਹੋਰਾਂ ਦਾ, ਇਹਨਾਂ ਦਾ ਹੀ ਜੋ ਹੋਰ ਸੀ, ਕਿ ਉਹਨਾਂ ਦੇ ਤੁਸੀਂ ਵਾਪਸ ਲੈ ਕੇ ਜਿਨ੍ਹਾਂ ਦੀ ਜੇ ਕਰਮਚਾਰੀ ਜਿਹੜੇ ਨਹੀਂ ਲੱਭੇ ਉਹਨਾਂ ਦੇ ਖਿਲਾਫ ਐਕਸ਼ਨ ਵੀ ਲਓ, ਕਾਰਵਾਈ ਕਰੋ, ਤਾਂ ਜੋ ਹਾਈ ਕੋਰਟ ਦੇ ਹੁਕਮਾਂ ਦੀ ਵੀ ਉਲੰਘਣਾ ਹੋਈ ਹੈ ਤੇ punjab ਸਰਕਾਰ ਨੂੰ ਵੀ ਜਿਹੜਾ ਉਹ 'ਤੇ ਐਕਸ਼ਨ ਲੈਣਾ ਚਾਹੀਦਾ ਵੀ ਜਿੰਨਾ ਪਰੇਸ਼ਾਨੀ ਹਫ਼ਤੇ ਦੇ ਵਿੱਚ ਸੰਗਤਾਂ ਦੇ ਵਿੱਚ ਹੋਈ ਹੈ punjab ਦੇ ਵਿੱਚ, ਤੁਸੀਂ ਦੇਖਿਆ ਕਈ ਥਾਈਂ ਗੜਬੜਾਂ ਵੀ ਹੋਈਆਂ, ਗੋਲੀ ਵੀ ਚੱਲੀ ਹੈ, ਬੰਦੇ ਜ਼ਖਮੀ ਹੋਏ, ਕਈ ਕੁਝ ਹੋਇਆ। ਤੇ ਇਸ ਕਰਕੇ ਮੈਂ ਸਮਝਦਾ ਜੇ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਤਾਂ ਮੈਂ ਤਾਂ ਸਮਝਦਾ ਕਿ ਲਾਉਣ ਅਸੈਂਬਲੀ ਦੇ ਵਿੱਚ ਇਹਨਾਂ ਨੂੰ ਨੋਮੀਨੇਸ਼ਨ ਹੀ ਕਰ ਲਿਆ ਕਰਨ, ਸਰਕਾਰਾਂ ਆਪ ਵੀ ਕਰ ਲਿਆ ਕਰਨ ਜਿਹਨੂੰ ਜਿਹਨੂੰ ਕਰਨਾ ਹੁੰਦਾ। ਇਸ ਤਰ੍ਹਾਂ ਲੋਕਾਂ ਦੀਆਂ ਪਰੇਸ਼ਾਨੀਆਂ, ਖੱਜਲ ਖਰਾਬੀਆਂ, ਡੈਮੋਕ੍ਰੇਸੀ ਦੀਆਂ ਧੱਜੀਆਂ ਜਿਹੜੀਆਂ ਉਹ ਉਡਾਉਣੀਆਂ, ਭਾਈਚਾਰਕ ਸਾਂਝ ਪਿੰਡਾਂ ਦੇ ਵਿੱਚ ਖਤਮ ਹੋ ਰਹੀ ਹੈ, ਕੁੜੱਤਣ ਵੱਧ ਰਹੀ ਹੈ ਇੱਕ ਦੂਜੇ ਨਾਲ। ਇਹ ਜਿਹੜੀ ਕਿ ਬਹੁਤ ਜ਼ਰੂਰੀ ਹੈ ਕਿ ਪਿੰਡਾਂ ਦੇ ਵਿੱਚ ਰਹਿਣਾ ਆਪਾਂ ਸਾਰਿਆਂ ਨੇ ਤੇ ਭਾਈਚਾਰਕ ਸਾਂਝ ਦੇ ਤੌਰ ਤੇ ਆਪਾਂ ਸਾਰੇ ਭਰੱਪਾ ਤੌਰ ਤੇ ਸਾਰੇ ਰਹਿੰਦੇ ਹਾਂ, ਤੇ ਉਹ ਇਹਨਾਂ ਚੀਜ਼ਾਂ ਦੇ ਨਾਲ ਉਹ ਵੀ ਪਰੇਸ਼ਾਨੀਆਂ ਜਿਹੜੀਆਂ ਦੂਰ ਹੁੰਦੀਆਂ ਨੇ, ਇੱਕ ਦੂਜੇ ਤੋਂ ਦੂਰ ਹੋ ਰਹੇ ਆ, ਭਾਈਚਾਰਕ ਸਾਂਝ ਵੀ ਟੁੱਟ ਰਹੀ ਹੈ। ਇਸ ਕਰਕੇ ਸਰਕਾਰ ਨੂੰ ਇਹ ਗੱਲਾਂ ਨਹੀਂ ਚਾਹੀਦੀਆਂ ਜਿਹੜੀਆਂ ਇਹਨਾਂ ਨੇ ਕਰਤੀਆਂ। ਬਦਲਾਅ ਤੇ ਲੋਕਾਂ ਦਾ ਇੱਕ ਭਲੇ ਵਾਸਤੇ, ਲੋਕਾਂ ਦੇ ਡਿਵੈਲਪਮੈਂਟ ਵਾਸਤੇ, ਕੰਮ ਵਾਸਤੇ, ਕਿ ਡੈਮੋਕ੍ਰੇਸੀ ਦੀ ਸੰਵਿਧਾਨ ਦੀ ਰਾਖੀ ਵਾਸਤੇ, ਨਾ ਕਿ ਸੰਵਿਧਾਨ ਦੀਆਂ ਧੱਜੀਆਂ। ਇਸ ਕਰਕੇ ਅਸੀਂ DC ਸਾਹਿਬ ਨੂੰ ਰਿਕੁਐਸਟ ਦਿੱਤੀ ਹੈ ਕਿ ਉਹ ਤੁਸੀਂ ਇੱਥੇ ਕਾਰਵਾਈ ਜਿਹੜੀ ਪੜਤਾਲ ਕਰਾ ਕੇ ਜਿਹੜੀ ਉਹ ਕਰੋ, ਤਾਂ ਜੋ ਜਿਨ੍ਹਾਂ ਜਿਨ੍ਹਾਂ ਦੀਆਂ ਨੋਮੀਨੇਸ਼ਨਾਂ ਰੱਦ ਹੋਈਆਂ ਉਹ ਮੁੜ ਬਹਾਲ ਜਿਹੜੀਆਂ ਹੋਣ।
ਭਰੋਸਾ ਮਿਲਿਆ ਜੀ DC ਸਾਹਿਬ ਨੂੰ?
ਭਰੋਸਾ ਹੁਣ ਭੇਜਤੀ ਹੈ ਲਿਖ ਕੇ ਉਹਨਾਂ ਨੇ, ਪਰ ਭਰੋਸਾ ਤੇ ਦਿੱਤਾ, ਕਹਿੰਦੇ ਜੀ ਉਹਨਾਂ ਦੇ ਵੀ ਨਾਲ ਕਿਹਾ ਵੀ ਸਮਾਂ ਲੰਘ ਗਿਆ ਤੇ ਸੀਗਾ। ਇਹ ਲੋਕ ਤੇ ਹਫ਼ਤੇ ਹਫ਼ਤੇ ਤੋਂ ਉੱਥੇ ਬੈਠੇ ਤੇ ਰਾਤ ਲਾਈਨਾਂ 'ਚ ਵਿਚਾਰੇ ਲੱਗੇ ਰਹੇ। ਇਸ ਤਰ੍ਹਾਂ ਕਦੀ ਹੋਇਆ ਨਹੀਂ ਲਾਈਨਾਂ 'ਚ। ਪਹਿਲੀ ਗੱਲ ਟਾਈਮ ਬੜਾ ਘੱਟ ਸੀ, 2 ਵਜੇ ਛੁੱਟੀਆਂ ਆ ਗਈਆਂ। ਇੰਨੀਆਂ ਭੱਜ ਦੌੜ ਦੇ ਵਿੱਚ ਪਰੇਸ਼ਾਨੀਆਂ ਜੋ ਕਾਗਜ਼ ਜਿਹੜੀਆਂ ਨੋਮੀਨੇਸ਼ਨਾਂ ਭਰੀਆਂ ਨੇ, ਬੜੀ ਪਰੇਸ਼ਾਨੀ ਆਈ ਸਾਰੀ ਸੰਗਤਾਂ ਨੂੰ, punjab ਦੀਆਂ ਨੂੰ ਵੀ, ਆਪਣੇ ਸਾਡੇ ਇੱਥੇ ਹਲਕੇ 'ਚ ਵੀ। ਇਸ ਕਰਕੇ ਅਸੀਂ ਕਿਹਾ ਦੋ ਛੁੱਟੀਆਂ ਸੀ, ਤੁਸੀਂ ਦਾ ਟਾਈਮ ਹੋਰ ਵਧਾ ਦਿੰਦੇ, ਜੋ ਭੱਜ ਦੌੜ ਦੇ ਵਿੱਚ ਕੋਈ ਮਿਸਟੇਕ ਵੀ ਰਹਿ ਗਈ ਤਾਂ ਉਹਨੂੰ ਦੂਰ ਕਰਨਾ ਚਾਹੀਦਾ ਕਿ ਨਾ ਕਿ ਉਹਨੂੰ ਤੁਸੀਂ ਕੈਂਸਲ ਕਰ ਦਿਓ।
ਤੇ ਭਰੋਸਾ ਤਾਂ ਉਹਨਾਂ ਦਿੱਤਾ ਵੀ ਮਤਲਬ ਕਰਾਂਗੇ, ਪਰ ਨਾਲੇ ਵੀ ਕਿਹਾ ਵੀ ਟਾਈਮ ਜਿਹੜਾ ਜੀ ਉਹ ਲੰਘ ਗਿਆ, ਹੁਣ ਤੇ ਚੋਣ ਨਿਸ਼ਾਨ ਅਲਾਟ ਹੋ ਰਹੇ ਸੀਗੇ ਜੀ, ਫਿਰ ਵੀ ਹਾਲੀ 3 ਵਜੇ ਤੱਕ ਤੁਹਾਡਾ ਹੈਗਾ, ਉਹਨੂੰ ਕਰੋ। ਭਰੋਸਾ ਤਾਂ ਉਹਨਾਂ ਦਿੱਤਾ, ਹੁਣ ਦੇਖੋ ਅੱਗੇ ਕੀ ਕਰਦੇ। ਪੰਜਾਬ ਦੇ ਵਿੱਚ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਹੁੰਦੀ, ਇੰਨੀ ਪਰੇਸ਼ਾਨੀ ਕਦੀ ਨਹੀਂ ਆਈ। ਕਦੇ ਮਾੜੀ ਚੰਗੀ ਤੇ ਕੋਈ ਕਦੀ ਕੋਈ ਥੋੜ੍ਹੀ ਬਹੁਤੀ ਹੋ ਜਾਏ ਵੱਖਰੀ ਗੱਲ ਆ, ਨਹੀਂ ਤਾਂ ਇੰਨੀ ਨਹੀਂ ਜਿੰਨੀ ਐਤਕਾਂ ਇਹਨਾਂ ਨੇ ਹਫ਼ਤਾ ਹਫ਼ਤਾ ਲੋਕੀ ਲਾਈਨਾਂ 'ਚ ਲੱਗੇ ਰਹੇ ਆ ਤੇ ਆਹ ਛੁੱਟੀਆਂ ਤੋਂ ਆਉਣ ਕਰਕੇ ਹੋਰ ਜ਼ਿਆਦਾ ਨੁਕਸਾਨ ਹੋ ਗਿਆ। ਨਹੀਂ ਤੇ ਖੁੱਲ੍ਹਾ ਟਾਈਮ ਰੱਖਣਾ ਚਾਹੀਦਾ 15 ਕੁ ਦਿਨ ਦਾ, 10 ਦਿਨ ਦਾ, ਉਹ ਲੋਕੀ ਆਰਾਮ ਨਾਲ ਕਾਗਜ਼ ਆਪਣੇ ਹੌਸਲੇ ਨਾਲ ਭਰਾਉਂਦੇ ਸਾਰੇ। ਸਾਰਿਆਂ ਨੂੰ ਇਹ ਵੀ ਕਿਤੇ ਰਹਿ ਨਾ ਜਾਈਏ, ਕਿਤੇ ਭੱਜ ਦੌੜ ਕਰਕੇ ਕਿਤੇ ਇੱਧਰੋਂ ਭਰਾ, ਕਿਤੇ ਉੱਧਰੋਂ ਭਰਾ। ਇਸ ਕਰਕੇ ਪਹਿਲਾਂ ਹੀ ਇਹਨਾਂ ਨੇ ਉਸ ਹਿਸਾਬ ਨਾਲ ਨੀਤ ਕੀਤਾ ਵੀ ਜੇ 2 ਵਜੇ ਛੁੱਟੀਆਂ ਲੈ ਲਈਏ ਤੇ ਨਾਲ ਲੋਕਾਂ ਦੀ ਭੱਜ ਦੌੜ ਵਧੂ ਤੇ ਬਹੁਤੇ ਕਾਗਜ਼ ਜਿਹੜੇ ਉਹ ਦਾਖਲ ਹੋ ਹੀ ਨਾ ਸਕਣ। ਇਸ ਕਰਕੇ ਬਹੁਤ ਪਰੇਸ਼ਾਨੀ ਹੋਈ।
ਲੱਗਦਾ ਨਹੀਂ ਹੈ ਕਿ ਪਹਿਲਾਂ ਬੂਥ ਕੈਪਚਰ ਹੁੰਦੇ ਸੀ, ਹੁਣ ਉਹਨਾਂ ਨੇ ਦਫ਼ਤਰ ਹੀ ਕੈਪਚਰ ਕਰ ਲਿਆ ਕਿ ਕੋਈ ਆਪਣੇ ਨਾਮਜ਼ਦ ਕਰ ਹੀ ਨਾ ਸਕਣ ਕਾਗਜ਼?
ਮੰਨਣਾ ਵੀ ਬਹੁਤ ਵੱਡੀ ਜਿਹੜੀ ਹੈ ਇਹਦੇ ਵਿੱਚ ਗੜਬੜ ਹੋਈ ਆ। ਦਫ਼ਤਰ ਤੇ ਕੀ ਅਫਸਰ ਵੀ ਨਹੀਂ, ਕਈਆਂ ਦੇ ਫੋਨ ਬੰਦ ਆਉਂਦੇ ਰਹੇ, ਅਫਸਰ ਵੀ ਨਹੀਂ ਮਿਲਦੇ ਰਹੇ। ਕਈ ਥਾਈਂ ਫੋਨਾਂ ਦੇ ਵੀ ਕਰੀ ਦੀ ਰਿਕੁਐਸਟ ਵੀ ਭਾਈ ਆਹ ਕੰਮ ਹੋਣ ਡਿਆ, ਇਹਨੂੰ ਕਰੋ, ਉਹ ਵੀ ਨਹੀਂ ਲੱਭੇ ਉਦੋਂ ਦੇ ਅਫਸਰ ਵੀ ਜਿਹੜੇ ਮਤਲਬ ਬਹੁਤ ਘੱਟ ਮਿਲੇ ਆ। ਆਹ DC madam ਜਿਹੜੇ ਵਿਚਾਰੇ ਬਹਿੰਦੇ ਸੀ, ਅੱਜ ਵੀ ਬੈਠੇ ਆਣ ਕੇ, ਬਾਕੀ ਬਹੁਤਿਆਂ ਦੇ ਤਾਂ ਅੱਜ ਵੀ ਟੈਲੀਫੋਨ ਨਹੀਂ ਮਿਲਦੇ।
ਮੰਤਰੀ ਸਾਹਿਬ, ਹਜੇ
ਸਾਂਝ ਟੁੱਟ ਰਹੀ ਆ, ਇਹ ਨਹੀਂ ਟੁੱਟਣੀ ਚਾਹੀਦੀ। ਪਿੰਡਾਂ ਦੇ ਵਿੱਚ ਆਪਣਾ ਪਿਆਰ ਦੇ ਨਾਲ ਆਪਾਂ ਰਹਿ ਰਹੇ ਇੱਕ ਦੂਜੇ ਨਾਲ, ਔਰ ਆਉਣ ਵਾਲੇ ਨਤੀਜੇ ਜਿਹੜੇ ਆ, ਆਉਣ ਵਾਲੀਆਂ ਚੋਣਾਂ ਜਿਹੜੀਆਂ, ਉਹਦੇ ਵਿੱਚ ਇਹਨਾਂ ਨੂੰ ਭੁਗਤਣੇ ਪੈਣੇ। ਲੋਕਾਂ ਨੇ ਬੜੇ ਚਾਅ ਨਾਲ ਬਣਾਈ, ਬਦਲਾਅ ਦੇ ਚੱਕਰ 'ਚ ਲੋਕ ਪੰਜਾਬ ਦੀ ਸੰਗਤ ਜਿਹੜੀ ਬਣਾ ਗਈ ਵੀ ਸ਼ਾਇਦ ਪਹਿਲੀਆਂ ਸਰਕਾਰਾਂ ਨਾਲੋਂ ਕੋਈ ਚੰਗਾ ਕੰਮ ਕਰਨਗੀਆਂ, ਚੰਗੇ ਵਧੀਆ ਡਿਵੈਲਪਮੈਂਟ ਕਰੇਗੀ, ਤਰੱਕੀ ਕਰੇਗੀ, ਲੋਕਾਂ ਦੇ ਵਿੱਚ ਖੁਸ਼ਹਾਲੀ ਜਿਹੜੀ ਆਏਗੀ। ਖੁਸ਼ਹਾਲੀ ਕੀ ਹੋਣੀ, ਬਰਬਾਦੀ ਸਗੋਂ ਹੋ ਗਈ ਸਾਰੀ, ਮਤਲਬ ਇੱਕ ਦੂਜੇ ਤੋਂ ਲੋਕ ਦੂਰ ਹੋ ਗਏ। ਇਹ ਜਿਹੜੀ ਸਾਂਭ ਜਿਹੜੀ ਹੈ ਟੁੱਟ ਰਹੀ ਹੈ ਜਿਹੜਾ, ਇਸ ਕਰਕੇ ਮੈਂ ਸਮਝਦਾ ਕਿ ਇਹਦੀ ਜਿੰਨੀ ਨਿੰਦਿਆ ਵੀ ਕਰੀਏ ਤੇ ਆਉਣ ਵਾਲੇ ਸਮੇਂ 'ਚ ਇਹਦਾ ਜਵਾਬ ਲੋਕ ਜ਼ਰੂਰ ਦੇਣਗੇ। ਜਦੋਂ ਚੋਣਾਂ ਆਉਂਦੀਆਂ ਨਾ ਵਿਧਾਨ ਸਭਾ ਵਾਲੀਆਂ ਜਾਂ ਦੂਜੀਆਂ, ਉਹਦੇ ਵਿੱਚ ਇਹਨਾਂ ਨੂੰ ਭੁਗਤਣਾ ਪਊਗਾ ਨਤੀਜਾ ਜਿਹੜਾ ਹੈ। ਲੋਕਾਂ ਨੂੰ ਹੁਣ ਖਰਾਬ ਕਰ ਰਹੇ, ਬੜੇ ਦਿਨਾਂ ਤੋਂ ਕਰ ਰਹੇ।
ਮੈਂ ਰਣਜੀਤ ਸਿੰਘ, ਪਿੰਡ ਲੁਹਾਰਕਾ ਖੁਰਦ ਤੋਂ। ਜਿਹੜੀ ਸਾਡੀ ਪੰਚਾਇਤ ਸੀ, ਅਸੀਂ ਸਾਰੀ ਜਿਹੜੀ ਮੈਂਬਰਾਂ ਦੇ ਨਾਮਜ਼ਦਗੀ ਭਰੀਆਂ ਵਾ, ਜਿਹੜੇ ਬਿਲਕੁਲ ਟੋਕੇ ਸਾਰਾ ਜਿਹੜੀਆਂ ਡਾਕੂਮੈਂਟ ਲਾ ਕੇ ਚੁੱਲ੍ਹਾ ਰਸੀਦ ਜਾਂ NOCਆਂ ਲਈਆਂ ਵਾ, ਸਾਰੀਆਂ ਬਲਾਕ ਨੇ ਸਾਨੂੰ ਦਿੱਤੀਆਂ। ਅਸੀਂ ਤੇ ਇਹਨੇ ਵੀ ਜੇ ਅੱਜ ਸਾਡੇ ਤੇ ਆਉਂਦੇ ਵੀ ਜਿਹੜੀ ਚੁੱਲ੍ਹਾ ਟੈਕਸ ਆ ਤੁਹਾਂ ਜਾਅਲੀ ਰਸੀਦ ਲਾਈ ਆ, ਸਾਨੂੰ ਉਹਦੀ ਬਿੱਲ ਬੁੱਕ ਜੋ ਦਿੱਤੀ ਜਾਵੇ। ਸੈਕਟਰੀ ਨੇ ਖੁਦ ਸਾਨੂੰ ਜੀ ਦਿੱਤੀ ਆ, ਉਹ ਸੈਕਟਰੀ ਸਾਨੂੰ ਜਿਹੜੀ ਉਹ ਬਿੱਲ ਬੁੱਕ ਇਸ਼ੂ ਕਰੇ ਵੀ ਕਿਹਦੇ ਜੋ ਕੱਟੀ ਆ। ਜੇ ਜਾਅਲੀ ਆ ਤਾਂ ਸੈਕਟਰੀ ਨੇ ਸਾਨੂੰ ਜਾਅਲੀ ਕੱਟ ਕੇ ਦਿੱਤੀ, ਉਹ ਫਿਰ ਉਹ ਸੈਕਟਰੀ ਜਾਅਲੀਆਂ ਬਿੱਲ ਬੁੱਕਾਂ ਬਣਾਈਆਂ ਹੋਣਗੀਆਂ। ਜਦੋਂ ਅਸੀਂ ਉਹਦੇ ਕੋਲ ਰਸੀਦ ਜੋ ਫੀਸ ਭਰ ਕੇ, ਫੀਸ ਤੋਂ ਵੀ ਡਬਲ ਸਾਡੇ ਕੋਲ ਉਹਨੇ ਪੈਸੇ ਲੈ ਲਏ ਆ ਤੇ ਫੀਸ 42 ਰੁਪਈਏ ਦੀ ਆ, ਉਹ ਕੱਟ ਕੇ ਇਸ਼ੂ ਕਰਕੇ ਬਿੱਲ ਬੁੱਕ 'ਚੋਂ ਉਹਨੇ ਸਾਨੂੰ ਦਿੱਤੀਆਂ। ਉਹਦੇ 'ਚੋਂ ਅਸੀਂ 14 ਨਾਮਜ਼ਦਗੀ ਭਰੀਆਂ ਵਾ। 14 ਦੇ ਵਿੱਚੋਂ ਇੱਕ ਨੂੰ ਵੀ ਉਹ 14 ਨੂੰ ਉਹ ਲੱਗੀਆਂ, ਇੱਕ ਜਿਹੜੀ ਉਹ ਸਹੀ ਪਾਈ ਗਈ ਆ ਤੇ 13 ਜਿਹੜੀਆਂ ਗਲਤ ਪਾਈ ਗਈਆਂ, ਉਹਨੂੰ ਵੀ ਤੇ ਉਹ NOC ਉੱਤੇ ਚੁੱਲ੍ਹਾ ਟੈਕਸ ਉਹ ਲੱਗਾ।
ਉਹ ਜਾਣ
ਜਾਣ ਫਿਰ ਉਹ ਦੋਵੇਂ ਆਪਣਾ ਦੋਨੋਂ ਜੀ ਖਲੋਤੇ ਸੀ। ਜਿਹੜੀ ਵਾਈਫ ਦੀ ਆ, ਉਹਦੀ ਜਿਹੜੀ ਐਨਓਸੀ ਆ ਜਾਂ ਚੁੱਲ੍ਹਾ ਟੈਕਸ, ਉਹ ਸਹੀ ਪਾਇਆ ਗਿਆ ਵਾ, ਤੇ ਜਿਹੜਾ ਉਹਦਾ ਘਰ ਵਾਲੇ ਦਾ ਵਾ, ਉਹਦਾ ਗਲਤ ਪਾਇਆ ਗਿਆ। ਉਹ ਇੱਕੇ ਬਿੱਲ ਬੁੱਕ ਚੋਂ ਕੱਟੀਆਂ ਗਈਆਂ। ਅਸੀਂ ਤੇ ਇਹਨੇ ਵੀ ਸਾਨੂੰ ਜਿਹੜਾ ਮਹਿਕਮਾ ਵਾ, ਸਾਨੂੰ ਰਿਕਾਰਡ ਦੱਸੇ ਕਿੱਥੇ ਆ, ਉਹਦਾ ਰਿਕਾਰਡ ਦੀ ਬਿੱਲ ਬੁੱਕ ਇਸ਼ੂ ਕਰੇ। DC ਸਾਹਿਬ ਨਾਲ ਵੀ ਚਲੋ ਗੱਲ ਹੋਈ ਆ, ਉਹ ਇੱਥੇ ਰਿਕਾਰਡ ਮੰਗਾ ਕੇ ਉਹਦਾ ਸਾਨੂੰ ਦਿੱਤਾ ਜਾਵੇ ਵੀ ਇਹ ਜਾਲੀ ਚੋਂ ਕੱਟੀਆਂ ਗਈਆਂ ਕਿ ਕਿੱਥੋਂ ਕੱਟੀਆਂ ਗਈਆਂ, ਉਹ ਸੈਕਟਰੀ ਨੂੰ ਇੱਥੇ ਸੱਦਿਆ ਜਾਵੇ।
ਤੁਹਾਨੂੰ ਕੀ ਲੱਗਦਾ, ਜਾਣਬੁੱਝ ਕੇ ਕੱਟੀਆਂ ਕਿ ਜਾਂ ਬਿੱਲ ਬੁੱਕ ਹੀ ਗਲਤ ਹੈਗੀ ਹੈ, ਜਾਲੀ?
ਇਹ ਤੇ ਹੁਣ ਮਹਿਕਮਾ ਦੱਸੂਗਾ ਜੀ, ਉਹ ਬਿੱਲ ਬੁੱਕ ਜਾਲੀ ਹੈ ਕਿ ਉਹ, ਸਾਨੂੰ ਤਾਂ ਹੁਣ ਪਤਾ ਨਹੀਂ ਨਾ, ਉਹ ਤੇ ਪੜਤਾਲ ਤੇ ਹੀ ਪਤਾ ਲੱਗਣਾ ਜੀ ਉਹ ਜਾਲੀ ਆ ਕਿ ਕਿਸ ਤਰ੍ਹਾਂ।
ਪੜਤਾਲ ਹੋਏਗੀ, ਪੜਤਾਲ ਤਾਂ ਹੀ ਦੱਸੋ।
ਉਹ ਤਾਂ ਸੈਕਟਰੀ ਦੱਸੂ ਮੈਂ ਜਾਲੀ ਬਿੱਲ ਬੁੱਕ ਬਣਾਈ ਆ ਕਿ ਓਰੀਜਨਲ ਚੋਂ ਦਿੱਤਾ।
ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੈ?
ਸਾਈਨ।
ਕੋਰਟ ਜਾਓਗੇ, ਕੀ ਕਰੋਗੇ?
ਉਹ ਕੋਰਟ 'ਚ ਜਾਵਾਂਗੇ ਜੀ ਜ਼ਰੂਰ, ਹਾਜ਼ਰ ਕੋਰਟ 'ਚ ਜਾਵਾਂਗੇ, ਜਿੱਥੇ ਉਹ ਜੇ ਇੱਥੋਂ ਨਾ ਸਾਨੂੰ ਕੋਈ ਨਿਆਂ ਮਿਲਿਆ ਤਾਂ ਫਿਰ ਅਸੀਂ ਕੋਰਟ 'ਚ ਜ਼ਰੂਰ ਜਾਵਾਂਗੇ ਜੀ।
ਤੇ ਬਾਅਦ ਚ ਹੈਗਾ ਜਿੱਥੋਂ ਵੀ ਨਾ ਨਾ ਕੋਰਟ ਦਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।